ਫਿਰ ਜਿੰਨਾ ਚਿਰ ਮਰਜ਼ੀ ਬੈਠੇ ਰਹੋ, ਬੱਚੇ ਬੈਠੇ, ਸਾਡਾ ਮੁੰਡਾ ਬੈਠਾ ਰਹਿੰਦਾ, ਥਣ ਫੜੀ ਜਾਂਦਾ।
ਦੁੱਧ ਜਮਾ 18.5, 19 ਲੀਟਰ, 19.5 ਤੱਕ ਵੀ ਚੋਇਆ ਕਿ 100 ਗ੍ਰਾਮ ਤੱਕ ਵੀ ਦਿੰਦੀ ਹੈ ਦੁੱਧ ਇਹ।
ਅੱਛਾ।
ਹਾਂ ਜੀ, ਹਾਂ।
ਤਲਣ ਤੋਂ ਪਹਿਲਾਂ ਵੀ?
ਜਮਾ ਜਮਾ ਰਲਣ ਤੋਂ ਆਪ ਦੀ ਆਪ ਛੱਡੀ ਐ ਐਤਕੀ, ਪੌਣੇ ਕੁ 2 ਮਹੀਨੇ ਪਹਿਲਾਂ ਛੱਡੀ ਐ।
ਅੱਛਾ।
8.5 ਮਹੀਨੇ ਦੁੱਧ ਚੋਇਆ।
ਹਾਂ ਜੀ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਚੱਠੇ ਵਾਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਦਮਦਮਾ ਸਾਹਿਬ, ਤਲਵੰਡੀ ਸਾਬੋ। ਜਮਾ ਇੱਕ ਘਰੇਲੂ ਘਰ ਚੋਂ ਦੋਸਤੋ ਤੁਹਾਨੂੰ ਬਹੁਤ ਚੰਗੇ ਦੁੱਧ ਵਾਲੀ ਮੱਝ ਦਿਖਾਵਾਂਗੇ। 18-19 ਕਿੱਲੋ ਦੁੱਧ ਮਾਲਕ ਕਹਿੰਦੇ ਆਪਾਂ ਇਹਦਾ ਚੋਇਆ ਗਾ। ਜਮਾ ਘਰੂ ਕੰਮ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਜਮਾ ਇੱਕ ਆਮ ਜੇ ਜ਼ਿਮੀਦਾਰ ਆ। ਕੀ ਇਹਦਾ ਮੁੱਲ ਰੱਖਣਗੇ, ਕੀ ਗੱਲਬਾਤ ਆ, ਸਾਰੀ ਆਪਾਂ ਮਾਲਕ ਨਾਲ ਕਰਾਂਗੇ। ਅੰਕਲ ਦਰਸ਼ਨ ਆਪਣੇ ਨਾਲ ਹੋਣਗੇ। ਘਰੂ ਕੰਮ ਆ। ਕਿੰਨੇ ਇਹਦੇ ਦਿਨ ਰਹਿੰਦੇ ਆ, ਹੁਣ ਗੱਭਣ ਆ ਇਹ। ਪੂਰੇ ਵਧੀਆ ਕੱਦ ਦੀ, ਚੰਗੇ ਬਿੱਡ ਦੀ, ਚੰਗੇ ਹਵਾਨੇ ਦੀ ਦੋਸਤੋ ਮੱਝ ਆ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ। ਬਾਕੀ ਵੀਰੇ ਵੀਡੀਓ ਦੀ ਤਰੀਕ ਨੋਟ ਕਰ ਲਓ, 19 ਤਰੀਕ 11ਵਾਂ ਮਹੀਨਾ ਤੇ 2025 ਦੀ। ਨੰਬਰ ਆ ਉਹ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ। ਆਜੋ ਬਾਪੂ ਜੀ, ਵੀਡੀਓ ਦੇ ਸਾਹਮਣੇ ਹੀ ਆਜੋ, ਮੱਝ ਦੇ ਕੋਲੇ ਖੜ ਜਾਓ ਮੂਹਰੇ ਜੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਪਿੰਡ ਆਪਣਾ ਚੱਠੇ ਵਾਲਾ ਜੀ?
ਹਾਂ ਜੀ।
ਕੋਟ ਭਾਰੇ ਤੋਂ ਜਦੋਂ ਆਉਂਦੇ ਆ ਤੇ ਗੁਰੂ ਘਰ ਦੇ ਸਾਹਮਣੇ ਆਪਣਾ ਘਰ ਆ, ਹਨਾ?
ਠੀਕ ਆ, ਹਾਂ ਜੀ, ਹਾਂ ਜੀ।
ਠੀਕ ਆ, ਇੱਕ ਵਾਰੀ ਆਪਣਾ ਮੋਬਾਈਲ ਨੰਬਰ ਤੁਸੀਂ ਬੋਲ ਹੀ ਦਿਓ।
97818 ਜੀ।
ਹਾਂਜੀ।
64906।
ਠੀਕ ਆ, ਘਰੂ ਕੰਮ ਆਪਣਾ, ਕੋਈ ਵਪਾਰ ਦਾ ਕੰਮ ਨਹੀਂ, ਹਨਾ?
ਹਾਂ ਜੀ, ਹਾਂ।
ਆ ਆਪਣੇ ਦੂਜੇ ਪਸ਼ੂ ਖੜੇ ਆ। ਤੇ ਬਾਪੂ, ਆਹ ਕਿੰਨਵਾਂ ਸੂਆ ਸੂੰਦੀ ਆ ਮੱਝ?
ਇਹ ਚੌਥਾ ਸੂ ਜੀ, ਦੋ ਸੂਏ ਤਾਂ ਮੈਂ ਚੋ ਲਈ।
ਚੌਥਾ ਸੂਆ ਸੂਗੀ। ਦੋ ਸੂਏ ਤੁਸੀਂ ਚੋ
ਹਾਂ, ਇੱਕ ਸੂਏ ਪਹਿਲੇ ਸੂਏ ਲਿਆਂਦੀ ਸੀ ਉਹਨਾਂ ਤੋਂ, ਦੋ ਸੂਏ ਅਸੀਂ ਚੋ ਲਈ ਸੀਗੀ।
ਠੀਕ ਹੈ।
ਚੌਥੇ ਹੁਣ ਸੂ ਮੇਰੇ ਘਰੇ ਆ ਕੇ।
ਹੁਣ ਸੂਣਾ ਚੌਥਾ।
ਦਿਨ ਚਾਰ ਰਹਿ ਗਏ ਇਹਦੇ ਸੂਣ ਦੇ।
4 ਦਿਨ ਰਹਿ ਗਏ।
ਹਾਂ ਜੀ।
ਅੱਜ ਤਰੀਕ ਹੈਗੀ ਆ 19।
19, 25 ਤਰੀਕ ਨੂੰ ਸਮਝ ਲਓ ਵੀ ਕਹਿੰਦੀਆਂ ਬੁੜੀਆਂ ਵੀ 25 ਤਰੀਕ ਲਿਖੀ ਹੋਈ ਆ।
24-25 ਨੂੰ ਪੂਰੇ, ਹਨਾ?
ਹਾਂ, 24 ਨੂੰ ਸੂ ਪਏ, 25 ਨੂੰ ਸੂ ਪਏ।
ਠੀਕ ਆ, ਠੀਕ ਆ।
ਵੱਧ ਘੱਟ ਕੋਈ ਦਿਨ ਨਹੀਂ ਲੈਂਦੀ।
ਹਾਂ, ਤੇ ਚੌਥਾ ਸੂਆ ਸੂ, 4-5 ਦਿਨ ਰਹਿੰਦੇ ਆ। ਜੇ ਦੁੱਧ ਦੀ ਬਾਬਾ ਗੱਲ ਕਰੀਏ?
ਹਾਂ, ਦੁੱਧ ਜਮਾ 18.5, 19 ਲੀਟਰ, 19.5 ਤੱਕ ਵੀ ਚੋਇਆ ਕਿ 100 ਗ੍ਰਾਮ ਤੱਕ ਵੀ ਦਿੰਦੀ ਹੈ ਦੁੱਧ ਇਹ।
ਅੱਛਾ।
ਹਾਂ ਜੀ, ਹਾਂ।
ਤਲਣ ਤੋਂ ਪਹਿਲਾਂ ਵੀ?
ਜਮਾ ਜਮਾ ਰਲਣ ਤੋਂ ਆਪ ਦੀ ਆਪ ਛੱਡੀ ਐ ਐਤਕੀ, ਪੌਣੇ ਕੁ 2 ਮਹੀਨੇ ਪਹਿਲਾਂ ਛੱਡੀ ਐ।
ਅੱਛਾ।
8.5 ਮਹੀਨੇ ਦੁੱਧ ਚੋਇਆ।
ਹਾਂ ਜੀ।
8.5 ਮਹੀਨੇ ਆ। ਮਾਤਾ ਵਰਗੇ ਇੱਧਰ ਖੜੇ ਆ, ਕਹਿੰਦੇ ਅਸੀਂ ਆਪ ਦੁੱਧ, ਤੁਸੀਂ ਚੋਂਦੇ ਹੁੰਦੇ ਸੀ ਆਂਟੀ? ਆ ਮਾਤਾ ਹੀ ਚੋਂਦੀ ਸੀ ਇੱਧਰ ਦੁੱਧ, 8.5 ਮਹੀਨਿਆਂ ਤੱਕ ਦੁੱਧ ਚੋਇਆ, ਜਮਾ ਡੇਢ ਕੁ ਮਹੀਨਾ ਪਹਿਲਾਂ ਛੱਡੀ ਆ, ਹਨਾ ਜੀ?
ਹਾਂ ਜੀ, ਹਾਂ ਜੀ।
ਜਮਾ ਕਹਿੰਦੇ ਇੰਨੀ ਸਾਊ ਆ ਯਾਰ, ਗੜਬੀ ਗੜਬੀ ਉਹਦੇ ਆਖਣ ਨੂੰ 100 ਗ੍ਰਾਮ ਦੁੱਧ ਤੇ ਆ।
ਤੇ ਭੋਰਾ ਵੀ ਨਹੀਂ ਕਰਦੀ, ਕਿਵੇਂ ਮਰਜ਼ੀ ਹੱਥ ਲਾਈ ਜਾਓ।
ਹਾਂ,
ਭੋਰਾ ਵੀ ਨਹੀਂ ਕਰਦੀ ਇਹਦਾ। ਕਿਵੇਂ ਮਰਜ਼ੀ ਹੱਥ ਲਾਈ ਜਾਓ, ਜਿਵੇਂ ਮਰਜ਼ੀ ਬੈਠੀ।
ਆਹੀ ਮਾਤਾ।
ਭੋਰਾ ਵੀ ਨਹੀਂ ਕਰਦੀ।
ਹਾਂ।
ਫਿਰ ਜਿੰਨਾ ਚਿਰ ਮਰਜ਼ੀ ਬੈਠੇ ਰਹੋ, ਬੱਚੇ ਬੈਠੇ, ਸਾਡਾ ਮੁੰਡਾ ਬੈਠਾ ਰਹਿੰਦਾ, ਥਣ ਫੜੀ ਜਾਂਦਾ।
ਠੀਕ ਆ ਜੀ, ਠੀਕ ਆ। ਚੰਗੇ ਕੱਦ ਚ ਆ, ਵਜਨ ਚ ਆ ਦੋਸਤੋ, ਜੇ ਕਿਸੇ ਨੇ ਚੰਗੇ ਪੈਸੇ ਖਰਚ ਕਰਨੇ ਆ ਨਾ ਬਾਈ, ਤੇ ਚੰਗੇ ਦੁੱਧ ਵਾਲੀ 18-19 ਕਿੱਲੋ ਵਾਲੀ ਭਾਲਦੇ ਫਿਰਦੇ ਹੋ, ਤਾਂ ਜਮਾ ਆਮ ਘਰੇ ਖੜੀ ਆ। ਨੰਬਰ ਹੇਠਾਂ ਚੱਲੀ ਜਾਂਦਾ, ਬਾਕੀ ਖੋਲ ਕੇ ਤੋਰ ਕੇ ਦਿਖਾ ਦਿੰਨਾ। ਮੁੱਲ ਆ ਜਿਹੜਾ ਅੰਕਲ ਤੋਂ ਆਪਾਂ ਉਹ ਵੀ ਵੀਡੀਓ ਦੇ ਵਿੱਚ ਲਾਸਟ ਤੇ ਕਰਵਾ ਦਾਂਗੇ। ਤਰੀਕ ਆ ਜਿਹੜੀ ਬਾਈ ਜੀ ਅੱਜ 19 ਤਰੀਕ 11ਵੇਂ ਮਹੀਨੇ ਦੀ ਵੀਡੀਓ ਆ। ਲੈ ਕਰ ਲਓ ਚੈੱਕ।
ਕਿਸੇ ਨੇ ਬਰੀਡ ਤੇ ਕੰਮ ਕਰਨਾ ਨਾ, ਇਹੋ ਜੀ ਮੱਝ ਤੋਂ ਦੋਸਤੋ ਤੁਸੀਂ ਵਧੀਆ ਚੰਗੀ ਬਰੀਡ ਤੇ ਨਸਲ ਤੇ ਕੰਮ ਕਰ ਸਕਦੇ ਹੋ। ਪੂਰੇ ਫੁੱਲ ਵੱਡੇ ਭਾਂਡੇ ਦੀ ਮੱਝ ਆ ਬਾਈ। ਐ ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਥਣ ਗਿੱਠ ਗਿੱਠ ਤੇ ਥਣ ਪਏ ਆ ਵੀਰੇ। ਚਵਾਈ ਵਾਲੇ ਸੋਹਣੇ ਥਣ ਲੱਗੇ ਆ ਕਰਮਾਂ ਵਾਲੀ ਨੂੰ। ਚੰਗੇ ਵਜਨ ਚ ਆ, ਚੰਗੇ ਕੱਦ ਚ ਆ, ਆਮ ਘਰੇ ਆ, ਕੋਈ ਐ ਨਹੀਂ ਹੈਗਾ ਵਪਾਰ ਦਾ ਕੰਮ ਆ, ਕੋਈ ਝੂਠ ਵਾਲਾ ਹੋਊ ਨਾ ਜਾਂ ਇਹਨਾਂ ਕੋਲੇ ਜਿਹੜਾ ਦੁੱਧ ਚੋਇਆ। ਤੇ ਆ ਮਾੜੀਆਂ ਮੋਟੀਆਂ ਭਲਾਂ ਜੀ ਇੱਧਰ ਉੱਧਰ ਜੇ ਹੋਈਆਂ ਪੰਗਾ।
ਹਾਂ ਜੀ, ਹਾਂ ਜੀ, ਇਹ ਤਾਂ ਭਾਲ ਆ ਗਈ ਮਾੜੀ ਮੋਟੀ ਬਸ।
ਠੀਕ ਆ, ਠੀਕ ਆ। ਆਹ ਦੇਖੋ, ਇੱਕ ਗੇੜਾ ਹੋਰ ਦਵਾਲਾ ਬਾਬਾ, ਇੱਧਰ ਨੂੰ ਲਿਆ ਇੱਕ ਵਾਰੀ। ਆਹ ਦੇਖੋ ਬਾਈ, ਇੱਕ ਵਾਰੀ ਤੁਹਾਨੂੰ ਹੋਰ ਸ਼ੌਂਕ ਕਰਾ ਦੇਣਾ। ਕਰਮ ਵਾਲੀ ਦਾ ਲੇਵਾ ਲੂਵਾ ਚੈੱਕ ਕਰੋ, ਬਹੁਤ ਸੋਹਣਾ ਚਵਾਈ ਵਾਲੇ ਸੋਹਣੇ ਥਣ ਲੱਗਿਆ ਦੋਸਤੋ। ਐ ਨਹੀਂ ਹੈਗਾ ਵੀ ਕੋਈ ਬਾਹਲੇ ਵੱਡੇ ਵੱਡੇ ਓਵਰ ਸਾਈਜ਼ ਥਣ ਹੋਣਗੇ ਤੇ ਚੋਣ ਦੀ ਕੋਈ ਦਿੱਕਤ ਆਊ। ਘਰੇ ਮਾਤਾ ਵਰਗੀਆਂ।
ਪੋਲੀ ਤਾਂ ਐਡੀ ਪੋਲੀ ਆ, ਮਹਾ ਬਾਹਲੀ ਪੋਲੀ ਆ, ਭੈਣ ਦਿੰਦੀ ਆਪ ਦੀ ਆਪ ਹੀ।
ਅੱਛਾ, ਹਾਂ, ਬੁੜੀਆਂ ਹੀ ਚੋਂਦੀਆਂ ਰਹੀਆਂ। ਤੇ ਆਹ ਤੁਸੀਂ ਹਵਾਨਾ ਚੈੱਕ ਕਰੋ।
ਚੱਲ ਚੱਲ ਜਾ ਕਰੂ ਧਾਰ ਕੋਈ ਬਾਜੂ ਨੂੰ ਐ ਦਮ ਦਮ ਧਾਰ ਵਜਦੀ ਵਧੀਆ।
ਹਾਂ, ਠੀਕ ਆ ਜੀ, ਠੀਕ ਆ। ਸੋਹਣਾ ਦੋਸਤੋ ਹਵਾਨਾ ਮੱਝ ਦਾ। ਤੇ ਬਾਕੀ ਮੁੱਲ ਆ ਜਿਹੜਾ ਮਾਲਕਾਂ ਤੋਂ ਉਹ ਕਲੀਅਰ ਕਰ ਲੈਨੇ ਆ। ਤੇ ਪਿੱਛੋਂ ਤੁਸੀਂ ਸਾਈਜ਼ ਚੈੱਕ ਕਰ ਲਓ। ਲੇਵੇ ਦਾ ਸਾਈਜ਼ ਜਮਾ ਜਿਹੜਾ ਕਹਿ ਦਈਏ ਸੂ ਤੋਂ ਸਟਾਰਟ ਹੁੰਦਾ, ਜਿਹੜੀ ਸਟਾਰਟਿੰਗ ਪੁਆਇੰਟ ਦੇਖੋ ਲੇਵੇ ਦਾ, ਤੇ ਵਧੀਆ ਫਿਕਸ ਲੇਵੇ ਦੀ ਆ ਦੇਖੋ।
ਉਧਰ ਹੋ ਜਾ ਮਾੜਾ ਜਿਹਾ।
ਨਾੜਾਂ ਦੇਖ ਲਓ, ਬਾਕੀ ਥਣ ਬਈ ਪੂਰੇ ਤਸੱਲੀ ਨਾਲ। ਬਾਕੀ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਿਓ, ਚੱਠੇ ਵਾਲਾ ਪਿੰਡ ਆ, ਦਰਸ਼ਨ ਬਾਬੇ ਦਾ ਨਾਂ, ਗੁਰੂ ਘਰ ਦੇ ਸਾਹਮਣੇ ਘਰ ਆ। ਮੁੱਲ ਆਪਾਂ ਜਿਹੜਾ ਉਹ ਮਾਲਕਾਂ ਤੋਂ ਪੁੱਛ ਲੈਂਦੇ ਆ। ਕੀ ਮੁੱਲ ਕਰਦਾ ਬਾਬਾ ਫਿਰ ਇਹਦਾ?
ਮੁੱਲ ਤਾਂ ਜੀ 1.85 ਕਰਦੇ ਆ ਜੀ।
1,85,000।
ਹਾਂ ਜੀ, ਉਹ ਮੌਕੇ ਤੇ ਚਲ ਉਹੋ ਜਿਹਾ ਕੀਤਾ ਜਾਊਗਾ।
ਇਹਦੇ ਚੋਂ ਕੋਈ ਮੌਕੇ ਤੇ ਹਨਾ ਜਿਹੜਾ ਹੁੰਦਾ। ਹਾਂ,
ਆਪਾਂ ਤਾਂ ਐਂ ਕਹਿਣਾ ਕੋਈ ਪਾਲਣ ਵਾਲਾ ਇਹ ਤੋਕੜ ਭਾਵੇਂ ਆਪਾਂ ਨੂੰ ਵਾਪਸ ਦੇ ਦੇ ਮੁੜ ਕੇ।
ਅੱਛਾ,
ਹਾਂ, ਜਿਹੜੇ ਮਰਜ਼ੀ ਰੇਟ ਮੰਗ ਲਏ ਉਹੀ ਦੇ ਦੇ।
ਹਾਂ, ਬਾਬਾ ਕਹਿੰਦਾ ਦੇਖੋ ਆ ਵੀ ਆਫਰ ਆ ਯਾਰ, ਤੋਕੜ ਬੇਸ਼ੱਕ ਸਾਨੂੰ ਕਹਿੰਦਾ ਵਾਪਸ ਕਰ ਦਿਓ। 1,85 ਅੱਜ ਮੌਕੇ ਦੀ ਘੜੀ ਤੇ ਮੁੱਲ ਆ। 18-19 ਕਿੱਲੋ ਦੁੱਧ ਮਾਲਕਾਂ ਨੇ ਚੋਇਆ ਦੋਸਤੋ। ਇਹੋ ਜਿਹਾ ਪਸ਼ੂ ਕੋਈ ਟਰਮ ਟਾਮਾ ਟਾਮਾ ਨਿਕਲਦਾ ਕਿ ਨਹੀਂ ਬਾਬਾ?
ਹਾਂ ਜੀ, ਹਾਂ ਜੀ।
ਟਾਮਾ ਟਾਮਾ ਨਿਕਲਦਾ 18-19 ਬਈ, ਹਰੇਕ ਕਹਿ ਤਾਂ ਦਿੰਦਾ, ਇਹੋ ਜਿਹੇ ਪਸ਼ੂ ਕੱਢਦੇ ਆ ਉਹ ਦੁੱਧ। ਬਾਕੀ ਵੀਡੀਓ ਦੇਖਣ ਲਈ ਵੀਰੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।